ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਵਿਸ਼ਾਲ ਜਹਾਜ਼ ਸਮੁੰਦਰ ਵਿੱਚ ਸਫ਼ਰ ਕਰ ਰਿਹਾ ਸੀ। ਅਚਾਨਕ ਇੱਕ ਤੇਜ਼ ਤੂਫਾਨ ਆਇਆ ਅਤੇ ਉਹ ਜਹਾਜ਼ ਸਮੁੰਦਰ ਵਿੱਚ ਡੁੱਬ ਗਿਆ। ਜਹਾਜ਼ ਵਿੱਚ ਮੌਜੂਦ ਸਾਰੇ ਲੋਕ ਉਸ ਹਾਦਸੇ ਵਿੱਚ ਮਾਰੇ ਗਏ, ਪਰ ਇੱਕ ਵਿਅਕਤੀ ਕਿਸੇ ਤਰ੍ਹਾਂ ਲੱਕੜ ਦੇ ਸਹਾਰੇ ਬਚ ਨਿਕਲਿਆ ਅਤੇ ਸਮੁੰਦਰ ਵਿੱਚ ਤੈਰਦਾ ਹੋਇਆ ਇੱਕ ਸੁੰਨਸਾਨ ਟਾਪੂ ਉੱਤੇ ਪਹੁੰਚ ਗਿਆ। ਜਦੋਂ ਉਸ ਨੂੰ ਹੋਸ਼ ਆਇਆ ਤਾਂ ਉਸ ਨੇ ਵੇਖਿਆ ਕਿ ਉਹ ਇੱਕ ਨਿਰਜਨ ਟਾਪੂ ਉੱਤੇ ਹੈ। ਚਾਰੋਂ ਪਾਸੇ ਸੰਨਾਟਾ ਸੀ, ਨਾ ਕੋਈ ਇਨਸਾਨ, ਨਾ ਕੋਈ ਸਾਧਨ ਤੇ ਨਾ ਕੋਈ ਮਦਦ। ਉਹ ਬਹੁਤ ਘਬਰਾ ਗਿਆ, ਪਰ ਫਿਰ ਉਸਨੇ ਉੱਪਰ ਵਾਲੇ ਵੱਲ ਵੇਖ ਕੇ ਦੁਆ ਕਰਨੀ ਸ਼ੁਰੂ ਕੀਤੀ, ਹੇ ਪ੍ਰਭੂ, ਮੇਰੀ ਮਦਦ ਕਰੋ, ਮੈਨੂੰ ਇੱਥੋਂ ਬਾਹਰ ਕੱਢੋ, ਕਿਸੇ ਨੂੰ ਭੇਜ ਦਿਓ ਜੋ ਮੈਨੂੰ ਬਚਾ ਲਵੇ। ਉਹ ਦਿਨ ਰਾਤ ਪ੍ਰਾਰਥਨਾ ਕਰਦਾ ਰਿਹਾ, ਸਮੁੰਦਰ ਦੇ ਕੰਢੇ ਜਾਂਦਾ ਅਤੇ ਉਮੀਦ ਕਰਦਾ ਕਿ ਕੋਈ ਜਹਾਜ਼ ਆਵੇਗਾ। ਪਰ ਦਿਨ ਲੰਘਦੇ ਗਏ, ਮਦਦ ਨਹੀਂ ਆਈ। ਕੁਝ ਸਮੇਂ ਬਾਅਦ ਉਸ ਦਾ ਧੀਰਜ ਟੁੱਟਣ ਲੱਗਾ। ਉਸਨੇ ਪ੍ਰਭੂ ਤੋਂ ਉਮੀਦ ਛੱਡ ਦਿੱਤੀ। ਹੁਣ ਉਸ ਨੂੰ ਲੱਗਣ ਲੱਗਾ ਕਿ ਸ਼ਾਇਦ ਉਸ ਨੂੰ ਆਪਣੀ ਜ਼ਿੰਦਗੀ ਇੱਥੇ ਹੀ ਗੁਜ਼ਾਰਨੀ ਪਏਗੀ। ਉਸਨੇ ਹਾਲਾਤਾਂ ਨੂੰ ਮੰਨ ਲਿਆ, ਜੰਗਲ ਤੋਂ ਲੱਕੜੀਆਂ ਇਕੱਠੀਆਂ ਕੀਤੀਆਂ, ਨਾਰੀਅਲ ਤੋੜੇ, ਮੱਛੀਆਂ ਫੜਨ ਲੱਗ ਪਿਆ। ਹੌਲੀ-ਹੌਲੀ ਉਸਨੇ ਲੱਕੜਾਂ ਨਾਲ ਇੱਕ ਝੌਂਪੜੀ ਬਣਾ ਲਈ ਤਾਂ ਜੋ ਮੀਂਹ ਤੇ ਧੁੱਪ ਤੋਂ ਬਚ ਸਕੇ। ਹੁਣ ਉਹ ਉੱਥੇ ਹੀ ਰਹਿਣ ਲੱਗਾ ਸੀ ਤੇ ਲਗਭਗ 20 ਦਿਨ ਬੀਤ ਗਏ। ਇੱਕ ਦਿਨ ਉਹ ਜੰਗਲ ਤੋਂ ਨਾਰੀਅਲ ਲੈਣ ਗਿਆ ਹੋਇਆ ਸੀ। ਜਦੋਂ ਵਾਪਸ ਆਇਆ ਤਾਂ ਵੇਖਿਆ ਕਿ ਉਸਦੀ ਝੌਂਪੜੀ ਸੜ ਰਹੀ ਸੀ। ਅੱਗ ਦੀਆਂ ਲਪਟਾਂ ਅਸਮਾਨ ਤੱਕ ਜਾ ਰਹੀਆਂ ਸਨ। ਉਸ ਦਾ ਆਸ਼ਿਆਨਾ, ਜੋ ਉਸਨੇ ਬਹੁਤ ਮਿਹਨਤ ਨਾਲ ਬਣਾਇਆ ਸੀ, ਹੁਣ ਰਾਖ ਹੋ ਗਿਆ ਸੀ। ਉਹ ਬਹੁਤ ਦੁਖੀ ਹੋਇਆ, ਟੁੱਟ ਗਿਆ। ਅਸਮਾਨ ਵੱਲ ਵੇਖਦਿਆਂ ਰੋਂਦਾ ਹੋਇਆ ਕਹਿਣ ਲੱਗਾ, ਹੇ ਪਰਮਾਤਮਾ, ਮੈਂ ਤੇਥੋਂ ਮਦਦ ਮੰਗੀ, ਤੂੰ ਮਦਦ ਨਹੀਂ ਕੀਤੀ। ਮੈਂ ਆਪਣੇ ਆਪ ਮਿਹਨਤ ਨਾਲ ਘਰ ਬਣਾਇਆ, ਤੂੰ ਉਹ ਵੀ ਸਾੜ ਦਿੱਤਾ, ਆਖਿਰ ਕਿਉਂ? ਉਹ ਸਾਰੀ ਰਾਤ ਦੁੱਖ ਵਿੱਚ ਰੋਂਦਾ ਰਿਹਾ, ਪ੍ਰਭੂ ਨੂੰ ਕੋਸਦਾ ਰਿਹਾ ਅਤੇ ਥੱਕ ਕੇ ਉੱਥੇ ਹੀ ਸੌਂ ਗਿਆ। ਅਗਲੀ ਸਵੇਰ ਜਦੋਂ ਉਸ ਦੀ ਅੱਖ ਖੁੱਲੀ ਤਾਂ ਉਹ ਹੈਰਾਨ ਰਹਿ ਗਿਆ। ਇੱਕ ਵੱਡਾ ਜਹਾਜ਼ ਟਾਪੂ ਦੇ ਕੰਢੇ ਤੇ ਖੜਾ ਸੀ। ਕੁਝ ਲੋਕ ਉਸ ਵੱਲ ਆ ਰਹੇ ਸਨ। ਉਹ ਦੌੜ ਕੇ ਉਹਨਾਂ ਕੋਲ ਗਿਆ ਤੇ ਹੈਰਾਨੀ ਨਾਲ ਪੁੱਛਿਆ, ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਮੈਂ ਇੱਥੇ ਹਾਂ? ਤਾਂ ਉਹਨਾਂ ਵਿੱਚੋਂ ਇੱਕ ਨੇ ਮੁਸਕਰਾਉਂਦਿਆਂ ਕਿਹਾ, ਅਸੀਂ ਕੱਲ੍ਹ ਰਾਤ ਤੇਰੀ ਸੜਦੀ ਝੌਂਪੜੀ ਦਾ ਧੂੰਆਂ ਦੂਰੋਂ ਵੇਖਿਆ ਤੇ ਸੋਚਿਆ ਕਿ ਸ਼ਾਇਦ ਕਿਸੇ ਨੂੰ ਮਦਦ ਦੀ ਲੋੜ ਹੈ। ਉਸ ਧੂੰਏਂ ਨੇ ਸਾਨੂੰ ਇੱਥੇ ਆਉਣ ਦਾ ਇਸ਼ਾਰਾ ਦਿੱਤਾ। ਉਹ ਵਿਅਕਤੀ ਇਹ ਸੁਣ ਕੇ ਚੁੱਪ ਰਹਿ ਗਿਆ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਇਸ ਵਾਰ ਸ਼ਿਕਾਇਤ ਦੇ ਨਹੀਂ, ਸ਼ੁਕਰਗੁਜ਼ਾਰੀ ਅਤੇ ਸਮਝ ਦੇ ਹੰਝੂ ਸਨ। ਹੁਣ ਉਸ ਨੂੰ ਸਮਝ ਆ ਗਿਆ ਸੀ, ਜਿਸ ਚੀਜ਼ ਨੂੰ ਉਹ ਆਪਣੀ ਤਬਾਹੀ ਸਮਝ ਰਿਹਾ ਸੀ, ਉਹੀ ਉਸ ਦੀ ਬਚਾਵ ਦੀ ਵਜ੍ਹਾ ਬਣੀ। ਜਿਸ ਅੱਗ ਨੂੰ ਉਸਨੇ ਸਰਾਪ ਸਮਝਿਆ, ਉਹੀ ਉਸ ਦਾ ਸੰਕੇਤ ਬਣ ਗਈ।
ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਡੀ ਜ਼ਿੰਦਗੀ ਵਿੱਚ ਵੀ ਅਕਸਰ ਐਸਾ ਹੁੰਦਾ ਏ, ਜੋ ਅਸੀਂ ਚਾਹੁੰਦੇ ਹਾਂ ਉਹ ਨਹੀਂ ਹੁੰਦਾ। ਗੱਲਾਂ ਸਾਡੇ ਯੋਜਨਾ ਮੁਤਾਬਕ ਨਹੀਂ ਚੱਲਦੀਆਂ। ਅਸੀਂ ਦੁਖੀ ਹੋ ਜਾਂਦੇ ਹਾਂ, ਉੱਪਰ ਵਾਲੇ ਨੂੰ ਦੋਸ਼ ਦੇਣ ਲੱਗਦੇ ਹਾਂ। ਪਰ ਸੱਚਾਈ ਇਹ ਹੈ ਕਿ ਪ੍ਰਭੂ ਦੀ ਯੋਜਨਾ ਸਾਡੀ ਯੋਜਨਾ ਤੋਂ ਕਈ ਗੁਣਾ ਵੱਡੀ ਤੇ ਵਧੀਆ ਹੁੰਦੀ ਹੈ। ਉਹ ਜਾਣਦਾ ਹੈ ਕਿ ਕਿਹੜੇ ਨੂੰ ਕਦੋਂ, ਕੀ ਤੇ ਕਿਵੇਂ ਦੇਣਾ ਹੈ। ਜਦੋਂ ਇੱਕ ਦਰਵਾਜ਼ਾ ਬੰਦ ਹੁੰਦਾ ਹੈ, ਉਹ ਦੂਜਾ ਜ਼ਰੂਰ ਖੋਲ੍ਹਦਾ ਏ। ਇਸ ਲਈ ਜਦੋਂ ਜ਼ਿੰਦਗੀ ਵਿੱਚ ਮੁਸ਼ਕਿਲ ਹੋਵੇ, ਸਭ ਕੁਝ ਟੁੱਟਦਾ ਲੱਗੇ, ਫਿਰ ਵੀ ਉਮੀਦ ਨਾ ਛੱਡੋ। ਪ੍ਰਭੂ ਉੱਤੇ ਵਿਸ਼ਵਾਸ ਰੱਖੋ, ਕਿਉਂਕਿ ਉਹ ਤੁਹਾਡੇ ਲਈ ਕੁਝ ਵਧੀਆ ਜ਼ਰੂਰ ਸੋਚ ਰਿਹਾ ਏ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਜੀ।